ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਲਾਸਪੁਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਹੀ ਬਲਾਸਪੁਰ ਪਿੰਡ ਆਉਂਦਾ। ਇਹਦੇ ਨੇੜੇ ਮਾਛੀਕੇ ਵੀ ਹੈ। ਇਹ ਤੋਂ ਇਲਾਵਾ ਬੱਧਨੀ, ਲੋਹਾਰਾ, ਬੌਡੇ ਪਿੰਡ ਇਹ ਹਾਈਵੇ ਦੇ ਉੱਤੇ ਆਉਂਦੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਅੱਜ ਦੀ ਵੀਡੀਓ ਦੇ ਟੋਟਲ ਨਗ 5 ਤੁਹਾਨੂੰ ਦਿਖਾਉਣੇ ਆ ਤੇ ਪੰਜੇ ਮੱਝਾਂ ਦੇ ਵਿੱਚੋਂ 4 ਸੂਈਆਂ ਸਵਾਈਆਂ ਤੇ ਇੱਕ ਮੱਝ ਜਿਹੜੀ ਉਹ ਗੱਭਣ ਹੈ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਹੈ, ਭਾਵੇਂ ਉਹ ਗੱਭਣ ਖਰੀਦਦੇ ਹੋ ਭਾਵੇਂ ਸੂਇਆ ਸਵਾਇਆ ਖਰੀਦਦੇ ਹੋ, ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ ਹੈ। ਸੂਈਆਂ ਸਵਾਈਆਂ 'ਚ ਵੀ ਦੋ ਤਾਂ ਮੱਝਾਂ ਬਾਈ ਜੀ ਹੋਰੀ ਦੱਸ ਰਹੇ ਆ ਵੀ ਕੱਲ੍ਹ ਹੀ ਸੂਈਆਂ, ਮਤਲਬ ਇਹ ਵੀ ਤੁਸੀਂ ਗੱਭਣਾਂ ਵਾਂਗੂ ਹੀ ਖਰੀਦੋਗੇ ਇਹਨਾਂ ਨੂੰ। ਬਾਕੀ ਡਿਟੇਲ ਇਹਨਾਂ ਦੀ ਆਪਾਂ ਪੁੱਛ ਲੈਂਦੇ ਹਾਂ, ਨਾਲ ਤੁਹਾਨੂੰ ਇਹ ਮੱਝਾਂ ਜਿਹੜੀਆਂ ਉਹ ਤੋਰ ਕੇ ਦਿਖਾਉਂਦੇ ਜਾਵਾਂਗੇ। ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ। ਦੋਸਤੋ, ਸ਼ੁਰੂਆਤ ਇਸ ਮੱਝ ਤੋਂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜਗਜੀਤ।
ਨਾਮ ਆਪਣਾ ਦੱਸ ਦਿਓ ਬਾਈ ਇੱਕ ਵਾਰ।
ਨਾਮ ਵੀਰੇ ਡਾਕਟਰ ਪੱਪੂ।
ਠੀਕ ਹੈ ਬਾਈ, ਅੱਜ ਆਪਣੇ ਕੋਲ 5 ਮੱਝਾਂ ਹੈ।
ਹਾਂਜੀ ਵੀਰ ਜੀ।
ਸ਼ੁਰੂਆਤ ਇਸ ਮੱਝ ਤੋਂ ਕਰਦੇ ਹਾਂ। ਕਿੰਨਵਾਂ ਸੂਆ ਸੂਈ ਹੈ ਤੇ ਕਦੋਂ ਦੀ ਸੂਈ ਹੈ?
ਇਹ ਸੂਈ ਹੈ ਵੀਰੇ ਕੱਲ ਸ਼ਾਮ ਦੀ ਸੂਈ ਵੀ ਹੈ।
ਠੀਕ ਹੈ।
ਬੌਲਿਓਂ ਸਾਫ ਆ ਜੀ।
ਠੀਕ ਹੈ।
ਮੂੰਹੋਂ ਛੇ ਦੰਦ ਆ ਜੀ ਕਨਫਰਮ। ਤੇ ਮਗਰੇ ਦੇ ਕੱਟੀ ਹੈ ਜੀ, ਕੋਈ ਨਾਗ ਬੋਲਦੀ ਹੈ ਜੀ।
ਠੀਕ ਹੈ।
ਸਟਰਾ ਦਿੱਤਾ ਉਹਨਾਂ, ਨਾਗ ਬੋਲ ਦੀ ਕੱਟੀ ਹੈ ਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਇਸ ਦੀ?
ਇਹ ਵੀਰੇ ਦੇਵਾਂਗੇ 1.65 ਦੀ, ਜੈਸ ਨੂੰ ਛੋੜ ਹੋਊਗੀ ਇਹ ਚ।
ਠੀਕ ਹੈ, ਖੋਲੋ ਬਾਈ।
ਹਾਂ ਸਰ।
ਦੋਸਤੋ, ਰੇਟ 1,65,000 ਹੈ। ਦੂਜਾ ਸੂਆ, 6 ਦੰਦ, ਨਾਗ ਬੁੱਲ ਦੀ ਕੱਟੀ ਨੂੰ ਇਹਨੇ ਜਨਮ ਦਿੱਤਾ ਤੇ ਨਾਗ ਮੇਰੇ ਖਿਆਲ ਚ LDF ਵਾਲਾ ਹੋਊਗਾ।
ਹਾਂਜੀ ਹਾਂਜੀ।
ਸੋ ਸਿੰਗ ਸੋਹਣਾ ਦੋਸਤੋ ਮੱਝ ਦਾ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਕੱਲ ਹੀ ਸੂਈ ਹੈ, ਕੱਲ ਸ਼ਾਮ ਨੂੰ।
ਬੌਲਿਓਂ ਸਾਫ ਆ ਜਗਜੀਤ।
ਠੀਕ ਹੈ। ਬੌਲਾ ਬਾਈ ਕਹਿੰਦਾ ਵੀ ਸਾਰਾ ਚੋਇਆ ਵਿਆ।
ਸਾਊਸ ਲੱਗ ਵੀ ਬਹੁਤ ਜ਼ਿਆਦਾ।
ਢਾਂਚੇ ਦੀ ਚੌੜਾਈ ਬਹੁਤ ਹੈ। ਹਵਾਨਾ ਤੁਸੀਂ ਦੇਖੋ ਬੌਲੇ ਤੋਂ ਸਾਫ਼ ਹੈ, ਫਿਰ ਵੀ ਤਿਆਰੀ ਬਹੁਤ ਸੋਹਣੀ ਫੜ ਗਈ ਕਰਮ ਵਾਲੀ। ਸ਼ਾਮ ਦਾ ਟਾਈਮ, ਲਗਭਗ 3 ਵਜੇ ਵੀਡੀਓ ਬਣਾ ਰਹੇ ਹਾਂ, ਜੇ 2 ਘੰਟੇ ਚਵਾਈ ਹੋਰ ਨਹੀਂ ਹੋਣੀ। ਮੋੜ ਲਿਓ ਬਾਈ। ਸੋ ਰੇਟ ਵੀਡੀਓ 'ਚ ਹੋ ਜਾਣਗੇ, ਬਾਕੀ ਪਸ਼ੂ ਕੋਲ ਆ ਕੇ ਦੇਖੋ, ਤਸੱਲੀ ਕਰੋ, ਸਮਝੋ ਤੇ ਫੇਰ ਸੌਦੇ ਕਰੋ। ਨੰਬਰ ਸਕਰੀਨ ਉੱਤੇ ਸਿੱਧਾ ਮਾਲਕ ਦਾ ਹੀ ਚੱਲਦਾ ਹੁੰਦਾ, ਤੁਸੀਂ ਸਿੱਧੀ ਜਿਹੜੀ ਉਹਨਾਂ ਨਾਲ ਡੀਲ ਕਰਨੀ ਹੁੰਦੀ ਹੈ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਝੋਟੀ ਦੇਖ ਰਹੇ ਹੋ, ਮੱਝ ਦੇਖ ਰਹੇ ਹੋ, ਦੂਜਾ ਸੂਆ, ਕੱਟੀ ਇਹਦੇ ਨਾਲ ਦੋਸਤੋ ਬੱਚਾ ਸਾਹਮਣੇ ਬੈਠੀ ਹੈ ਕੱਟੀ ਜਿਹੜੀ ਉਹ ਇਸ ਮੱਝ ਦੀ ਹੈ। ਇਹਦੇ ਬਾਅਦ ਚ ਜਿਹੜੀ ਝੋਟੀ ਤੋਰਾਂਗੇ, ਇਹਦੇ ਨਾਲ ਬੱਚਾ ਮੇਲ ਕਾਫ ਆ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਬਾਈ ਜਿਹੜੀ 2 ਨੰਬਰ ਤੇ ਝੋਟੀ ਹੈ,
ਇਹ ਵੀ ਆਪਣੇ ਭਰਾ ਤੋਂ ਲਈ ਹੈ, ਜਿਹੜਾ ਮੁੰਡਾ ਬਲਜੀਤ ਕਬੱਡੀ ਪਲੇਅਰ ਸੇਦੋ ਵਾਲਾ ਜੀ, ਉਹਨਾਂ ਦੀ ਘਰ ਦੀ ਹੈ ਜੀ ਕੱਟੀ।
ਠੀਕ ਹੈ। ਅੱਛਾ, ਠੀਕ ਹੈ।
ਸੂਆ ਦਾ ਦੂਜਾ ਵੀਰੇ, ਮੂੰਹੋਂ ਛੇ ਦੰਦ ਆ ਤੇ ਚੌਥਾ ਦਿਨ ਸੂਈ ਨੂੰ ਆ। ਤੇ ਸਟਾਰਟਿੰਗ ਇਹਦੇ ਕੋਲੇ ਦੁੱਧ ਜਾਣੀ 11 ਕਿਲੋ ਬੋਲੀ ਸਟਾਰਟ ਆ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹ ਵੀ 1.65 ਦੀ ਦੇਵਾਂਗੇ ਜੀ।
ਖੋਲਿਓ ਬਾਈ। ਸੋ ਦੋਸਤੋ, ਤਾਜੀ ਸੂਈ ਵੀ ਹੈ, ਬੱਚਾ ਕੱਟਾ।
ਇਹ ਲక్ష్ਮੀ ਡੇਅਰੀ ਫਾਰਮ ਵਾਲੇ ਸਿਕੰਦਰ ਦੀ ਹੈਗੀ ਆਪ ਜੀ ਇਹ।
ਠੀਕ ਹੈ, ਸਿਕੰਦਰ ਬੁੱਲ ਦੀ ਧੀ ਹੈ ਦੋਸਤੋ।
ਹਾਂਜੀ ਹਾਂਜੀ, ਸੈਲੋ ਲਈ ਆ, ਆਪਣੇ ਬੰਦੇ ਮਿੱਤਰ ਹੀ ਆ ਜੀ।
ਇਹ ਅੰਦਰ ਹੀ ਬੰਨ ਕੇ ਰੱਖਦੇ ਹੋਣਗੇ ਮੇਰੇ ਹਿਸਾਬ 'ਚ ਪਸ਼ੂ ਬਾਈ ਹੋਰੀ।
ਉਹਨਾਂ ਦੇ ਥੋੜੀਆਂ ਸਲੇਟਾਂ ਜਿਹੀਆਂ ਪਈਆਂ ਵੀਆਂ ਜੀ।
ਠੀਕ ਹੈ, ਸੋ ਧੁੱਪ ਘੱਟ ਲੱਗਦੀ ਹੈ ਉਦੋਂ ਪਸ਼ੂ ਥੋੜਾ ਲਾਲੀ ਚ ਹੋ ਜਾਂਦਾ।
ਹਾਂਜੀ ਹਾਂਜੀ।
ਹਵਾਨਾ ਜਿਹੜਾ ਉਹ ਜੋਸ਼ ਚੰਗਾ ਦੋਸਤੋ, ਬਾਕੀ ਤੋੜ ਕੇ ਬਾਹਰ ਦਿਖਾ ਦਿੰਦੇ ਹਾਂ।
ਦੁੱਧ ਜਗਜੀਤ ਦਾ ਪਲੂਣ ਦਾ ਦਿੱਤਾ ਵਾ 14.5 ਕਿਲੋ ਜੀ, ਮਿਣਤੀ ਵਾਲਾ ਜੈਡ ਬਲੈਕ ਆ ਜਮਾ।
ਠੀਕ ਹੈ, ਠੀਕ ਹੈ, ਓਕੇ। ਪਤਲੀ ਪੂਛ ਦੋਸਤੋ, ਵੈਸੇ ਸਾਰੀ ਕਾਲੀ ਹੈ ਮੱਝ। 1.65 ਹੀ ਇਹਦਾ ਰੇਟ ਆ। ਸਿੰਗ ਦੀ ਵੀ ਸੋਹਣੀ ਹੈ ਝੋਟੀ, ਢਾਂਚਾ ਵੀ ਚੰਗਾ, ਵੱਡੀ ਝੋਟੀ ਹੈ, ਤਾਜੀ ਬਿਲਕੁਲ ਸੂਈ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਅਗਾੜੀ ਸੋਹਣੀ ਦਿੰਦੀ ਹੈ, ਬਾਕੀ ਪਿਛਲੇ ਥਣਾਂ ਤੇ ਵੀ ਜੋਸ਼ ਸੋਹਣਾ ਹੈ। ਮੋੜ ਲਓ ਬਈ। ਸਿੰਗ ਇੱਥੋਂ ਦੇਖ ਸਕਦੇ ਹੋ ਤੁਸੀਂ, ਸਟਰਕਚਰ ਪੂਰਾ ਹੈਵੀ ਹੈ, ਵਜ਼ਨ ਚੰਗਾ ਹੈ। ਦੋਨਾਂ ਸਾਈਡ ਤੋਂ ਥਣ ਹਵਾਨਾ ਤੁਹਾਨੂੰ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ, ਉਹ ਤੁਹਾਨੂੰ ਦਿਖਾ ਹੀ ਦੇਈਦਾ। ਸੋ ਇਹ 2 ਨੰਬਰ ਤੇ ਸੀ। 3 ਨੰਬਰ ਤੇ ਇੱਕ ਗੱਭਣ ਮੱਝ ਦਿਖਾਉਣਾ ਤੁਹਾਨੂੰ। ਸਟਰਕਚਰ ਢਾਂਚਾ ਸਾਰਾ ਹੀ ਨੀਲੀ ਰਾਵੀ ਵਾਲਾ, ਅੱਖਾਂ ਦੇ ਵਿੱਚ ਵੀ ਵਾਈਟ ਰੰਗ ਜਿਹੜਾ ਨੀਲੀ 'ਚ ਮੰਗਦੇ ਉਹ ਹੈਗਾ। ਬਾਕੀ ਇਹ ਤੋਂ ਬੱਚੇ ਤੁਸੀਂ ਪਿਓਰ ਨੀਲੀ ਰਾਵੀ ਦੇ ਲੈ ਸਕਦੇ ਹੋ। ਜਿਹੜੀ 3 ਨੰਬਰ ਤੇ ਮੱਝ ਆ ਬਾਈ, ਕੀ ਡਿਟੇਲ ਹੈ ਇਹਦੀ? ਇਹ ਗੱਭਣ?
ਹਾਂ ਵੀਰੇ, ਗੱਭਣ ਆ, ਸੂਆ ਤੀਜਾ ਸੂੰਦੀ ਆ ਜਗਜੀਤ। ਤੇ ਸਰਪੰਚ ਬੋਲਦਾ ਸੀਮਨ ਲੱਗਿਆ ਵਾ।
ਠੀਕ ਹੈ,
ਤੇ ਬੇਸ ਹੀ ਹੈ ਮੈਂ ਦਾ 18 ਕਿਲੋ ਦੁੱਧ ਆ ਜੀ।
ਠੀਕ ਹੈ, ਦਿਨ ਕਿੰਨੇ ਕੁ ਲਊਗੀ?
ਸਾਡੇ ਬੁੱਢ ਬਾਰ ਦਿਨ ਹਫਤਾ ਕਹਿੰਦੇ ਸੀਗੇ ਜੀ, ਆਪਣੇ ਕੋਲ ਕੱਲ ਆਈ ਆ, ਇੰਨਾ ਕੁ ਟਾਈਮ ਲਈ ਜਾਊਗੀ ਜੀ।
ਠੀਕ ਹੈ,
ਬਾਕੀ ਤਿਆਰੀ ਤੂਰੀ ਬਹੁਤ ਸੋਹਣੀ ਹੈ, ਚੁਆਈ ਬਹੁਤ ਚੰਗੀ ਹੈ ਜੀ।
ਡਿਮਾਂਡ ਕੀ ਰਹਿਣੀ ਇਹਦੀ?
ਇਹ ਦੇਵਾਂਗੇ 1.85 ਦੀ। ਤੋਰ ਜੀ।
ਤੋਰ ਦਿਓ। 1,85,000 ਦੀ ਵੱਡੀ ਮੱਝ ਹੈ, ਪੂਰਾ ਫੁੱਲ ਹੈਵੀ weight ਇਹਦਾ। ਤੁਸੀਂ ਦੇਖੋ ਹਵਾਨਾ ਵੀ ਦੇਖ ਲਓ, 18 ਕਿਲੋ ਵਾਂਗੂ ਬਾਈ ਜੀ ਹੋਰੀ ਕਹਿੰਦੇ ਵੀ ਇਹਨੇ ਦੁੱਧ ਦਿੱਤਾ ਹੈ। ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਆਪਦੇ ਹਿਸਾਬ ਤੇ ਰਹਿਣਾ। ਥਣ ਚੰਗੇ ਆ, ਹਵਾਨਾ ਚੰਗਾ।
ਰਸਤਰੀ ਆਪਣੇ ਪਿੰਡ 18 ਕਿਲੋ ਬੇਸ ਆ ਜੋ ਮੈਂ ਦਾ ਦੁੱਧ ਦੇਣ ਦਾ ਜੀ।
ਠੀਕ ਹੈ, ਠੀਕ ਹੈ, ਓਕੇ।
ਤੀਜੇ ਸੂੰਦੀ ਹੈ।
ਸੋ ਸਟਰਕਚਰ ਇਹਦਾ ਵੀ ਤੁਸੀਂ ਹੁਣ ਵੀਡੀਓ ਤੋਂ ਦੇਖ ਸਕਦੇ ਹੋ। ਸੋ ਵਜਨ ਬਹੁਤ ਆ ਮੱਝ ਦਾ, ਪੂਰੀ ਭਾਰੀ ਹੈ। ਮੋੜ ਲਿਓ ਵਾਪਸ ਬਾਈ। 3 ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ।
ਅਗਾੜੀ ਬਹੁਤ ਸੋਹਣੀ ਹੈ ਇਸ ਮੱਝ ਦੀ ਦੋਸਤੋ, ਅਗਲੇ ਪਾਸਿਓਂ ਹਵਾਨਾ ਬਹੁਤ ਚੰਗਾ, ਪਛਾਣ ਨੂੰ ਵੀ ਫੁੱਲ ਭਰ ਜੂਗੀ। ਹਜੇ ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ। ਪਸ਼ੂ ਸੂੰਦਿਆਂ ਸੂੰਦਿਆਂ ਦੋ ਦੋ ਦਿਨ, ਤਿੰਨ ਦਿਨ ਜਿਹੜੇ ਉਹ ਕੱਢ ਜਾਂਦਾ ਹੁੰਦਾ, ਤੇ ਇਹਦਾ ਤਾਂ ਹਜੇ ਕੋਈ ਰੁੱਖ ਬਣਾਇਆ ਵੀ ਨਹੀਂ ਸੂਣ ਵਾਲਾ।
ਬਾਕੀ ਜੀ ਦੇ ਕੰਬਲਾ ਕੁੰਬਲਾ ਭੋਰਾ ਨਹੀਂ ਮੈਂ ਦੇ ਕਿਸੇ ਆਪ ਨਾ ਨਾਭੇ ਵਾਲੇ ਸੀਮਨ ਦੀ ਹੈ ਕਿਸੇ ਦੀ ਇਹ।
ਠੀਕ ਹੈ।
ਹਾਂਜੀ, ਐਉਂ ਨਹੀਂ ਪਤਾ ਕਿਹੜੇ ਦੀ ਹੈ।
ਠੀਕ ਹੈ। ਸੋ ਇਧਰੋਂ ਵੀ ਤੁਸੀਂ ਇਹਦਾ ਥਣ ਹਵਾਨਾ ਦੇਖੋ, ਅਗਾੜੀ ਇਹਦੀ ਸੋਹਣੀ ਹੈ। ਬਾਈ ਪੂਛ ਫੜਿਓ ਮਾੜੀ ਜਿਹੀ ਹਿਲਾ ਕੇ, ਮਾੜਾ ਹਿਲਾ ਦਿਓ ਇਹਨੂੰ।
ਬਹੁਤ ਗਾਂਹ ਹੋਇਆ।
ਸੋ ਹੁਣ ਹਵਾਨਾ ਤੁਸੀਂ ਦੇਖ ਸਕਦੇ ਹੋ ਚੰਗਾ ਭਰੂਗੀ। ਇਹ ਤੋਂ ਇਲਾਵਾ ਦੱਸੋ ਲਾਸਟ ਉੱਤੇ ਇਸ ਪਾਸੇ ਇੱਕ ਹੋਰ ਝੋਟੀ ਦਿਖਾ ਕੇ ਫਿਰ ਤੁਹਾਨੂੰ ਪੰਜਵੇਂ ਨੰਬਰ ਵਾਲੀ ਝੋਟੀ ਦਿਖਾਊਂਗਾ। ਬਾਈ ਜਿਹੜੀ ਇਧਰ ਲਾਸਟ ਉੱਤੇ ਬੱਧੀ ਹੈ, ਚੌਥੇ ਨੰਬਰ ਤੇ ਹੈ।
ਸੂਆ ਇਹਦਾ ਵੀ ਜੀ ਦੂਜਾ ਹੈ ਵੀਰੇ। ਤੇ ਇਹ ਕੱਲ ਸਵੇਰ ਦੀ ਸੂਈ ਆ, ਕਨਫਰਮ ਜਾਨੀ ਕੱਲ ਦੀ ਹੋਈ।
ਠੀਕ ਹੈ।
ਨਾੜੂਆ ਗੱਲਾਂ ਕੱਟੀ ਇਹਨੇ ਦਿੱਤੀ ਹੈ ਜੀ।
ਠੀਕ ਹੈ।
ਹਾਂਜੀ।
ਬਾਈ ਇਹਦਾ ਰੇਟ ਕੀ ਰਹਿਣਾ?
ਇਹ ਵੀ 1.65 ਦੀ ਦੇਣੀ ਹੈ ਜੀ। ਧਾਰ ਧਾਰ ਬੋਲੇ ਚੋਂ ਸਾਫ਼ ਆ ਜੀ।
ਠੀਕ ਹੈ।
ਚਵਾਈ ਇਹਦੀ ਭੂਕਾਂ ਵਰਗੀ ਪੋਲੀ ਹੈ ਜੀ, ਭਾਵੇਂ ਬੱਚਾ ਬਹਾ ਦੇ ਕੋਈ ਧਾਰ ਕੱਢ ਦੂਗਾ।
ਠੀਕ ਹੈ।
ਇਹ ਜਮਾ ਬੋਲੇ ਚੋਂ ਖਾਲੀ ਹੈ ਜੀ।
ਕੱਲ ਸਵੇਰ ਦੀ ਸੂਈ ਹੈ ਤੇ ਦੁੱਧ ਬਾਈ ਕਹਿੰਦਾ ਵੀ ਬੌਲਾ ਸਾਰਾ ਹੀ ਚੋਇਆ ਹੋਇਆ। ਢਾਂਚਾ ਇਹਦਾ ਵੀ ਖੁੱਲਾ ਡੁੱਲਾ, ਥਣ ਸੋਹਣੇ ਆ। ਬਾਕੀ ਰੇਟ ਇਹਦਾ ਵੀ ਉਸੇ ਤਰ੍ਹਾਂ 1,65,000 ਹੀ ਹੈ।
ਦੁੱਧ ਨਹੀਂ 15 ਤੋਂ ਪਲੱਸ ਹੀ ਦੇਣਾ ਜਗਜੀਤ।
ਠੀਕ ਹੈ।
ਸੂਏ ਪਹਿਲੇ ਦਿੱਤਾ ਵਾ 14 ਕਿਲੋ ਦੁੱਧ ਦਾ ਜੀ। ਭਰਤੀ ਭੁਰਤੀ ਬਹੁਤ ਸੋਹਣੀ, ਪਿੱਠ ਬਹੁਤ ਚੰਗੀ ਮੈਂ।
ਮੋੜ ਲਈ ਬਾਈ। ਸੋ ਤਾਜੀ ਸੂਈ ਮੱਝ ਇਹ ਵੀ ਤੁਹਾਨੂੰ ਜਿਹੜੀ ਦਿਖਾ ਰਹੇ ਹਾਂ ਹੁਣ। ਚੌੜਾਈ ਢਾਂਚੇ ਦੀ ਇਹਦੀ ਦੇਖ ਲਓ, ਮੁੱਢ ਚੋਂ ਪੂਛ ਇਹਦੀ ਵੀ ਪਤਲੀ ਹੈ। ਇੱਕ ਇਧਰ ਲਾਸਟ ਤੇ ਝੋਟੀ ਤੁਹਾਨੂੰ ਦਿਖਾ ਦਿੰਨੇ ਆ। ਬਾਈ ਇਸ ਝੋਟੀ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ, ਕਦੋਂ ਦੀ ਸੂਈ ਹੈ?
ਸੂਆ ਜਗਜੀਤ ਵੀਰੇ ਦਾ ਦੂਜਾ ਗਾ। ਮੂੰਹੋਂ ਇਹ ਵੀ ਛੇ ਦੰਦ ਆ ਤੇ ਜਗਦੇਵ ਸਰਪੰਚ ਕਹਿੰਦੋਂ ਲਈ ਆ ਆਪਾਂ ਸੈਦੋ ਤੋਂ ਜੀ।
ਠੀਕ ਹੈ।
ਆਪ ਬੂਟੇ ਵਾਲੇ ਕੋਹੇ ਨੂਰ ਦੀ ਹੈ ਜੀ ਇਹ।
ਠੀਕ ਹੈ।
ਤੇ ਲੰਡੇ ਦਾ ਇਹਦੇ ਮਗਰ ਕੱਟਾ ਗਾ ਜੀ।
ਠੀਕ ਹੈ।
ਤੇ ਜਾਣੀ ਦੁੱਧ ਇਹਦੇ ਕੋਲੇ 6ਵੇਂ 7ਵੇਂ ਦਿਨ ਹੀ 14 ਕਿਲੋ ਪੂਰਾ ਕੰਡੇ ਵਾਲਾ ਜੀ।
ਠੀਕ।
15 ਦੁੱਧ ਆ, ਜਾਣੀ ਮੈਂ 14 ਕਹਿੰਦਾ।
ਰੇਟ ਕੀ ਰਹੂਗਾ ਇਹਦਾ?
ਰੇਟ ਇਹ 2.10 ਦੀ ਦੇਣੀ ਹੈ ਜੀ।
ਸੋ ਦੁੱਧ ਹੈ ਇਸ ਟਾਈਮ
ਦੁੱਧ ਨੇ ਪਲੂਣ ਨੇ ਦਿੱਤਾ 15 ਕਿਲੋ ਜੀ।
ਠੀਕ ਹੈ।
ਹਾਂਜੀ, ਤੇ ਦੁੱਧ ਹੁਣ ਵੀ 16 17 ਕਿਲੋ ਖੁੱਲਾ ਦੇਣਾ ਇਹਨੇ ਜੀ।
ਠੀਕ ਹੈ।
ਕੋਹੇ ਨੂਰ ਦੀ ਆਪ ਆ। ਤੇ ਲੰਡੇ ਦਾ ਮਗਰ ਦੇ ਕੱਟਾ ਗਾ ਜੀ।
ਫਿਟਿੰਗ ਵਾਲਾ ਹਵਾਨਾ ਦੱਸੋ, ਉਤੋਂ ਚੌੜਾਈ ਇਹਦੀ ਵੀ ਢਾਂਚੇ ਦੀ ਸੋਹਣੀ ਹੈ। 2,10,000 ਰੇਟ ਹੈ।
ਦੁੱਧ ਜਾਣੀ 14 ਕਿਲੋ ਹੁਣ ਕੋਈ ਮਿਣ ਕੇ ਲੈ ਜਾਵੇ ਜੀ।
ਠੀਕ।
ਅੱਜ ਦਾ ਛੇਵੇਂ ਕੁ ਦਿਨ ਹੀ।
ਠੀਕ ਹੈ।
ਘੁਮਾ ਲਓ ਬਾਈ ਅੱਗੋਂ ਕਰਕੇ। ਸੋ ਇਹ ਲਿਆਓ ਵਾਪਸ। ਲਾਸਟ ਉੱਤੇ ਤੁਹਾਨੂੰ ਪੰਜਵੇਂ ਨੰਬਰ ਤੇ ਝੋਟੀ ਦਿਖਾ ਰਹੇ ਹਾਂ। ਸਿੰਗ ਵੀ ਸੋਹਣਾ, ਮੂੰਹ ਮੱਥਾ ਵੀ ਸੋਹਣਾ ਦੋਸਤੋ ਇਸ ਝੋਟੀ ਦਾ। ਅੱਗੋਂ ਹਵਾਨਾ ਤੁਸੀਂ ਦੇਖ ਲਓ, ਥਣ ਇਹਦੇ ਸੋਹਣੇ ਆ, ਹਜੇ ਬਿਨਾਂ ਪਸਮਾ ਤੋਂ ਖਾਲੀ ਥਣ ਦਿਸਣਗੇ ਕਿਉਂਕਿ ਟਾਈਮ ਹਜੇ ਬਾਕੀ ਹੈ ਚਵਾਈ ਦੇ ਵਿੱਚ।
ਕੱਟਾ ਸੀ।
ਸਟਰਕਚਰ ਸੋਹਣਾ ਹੈ ਇਸ ਮੱਝ ਦਾ। ਸੋ ਇਹ ਅੱਜ ਦੀ ਵੀਡੀਓ ਦੀਆਂ ਪੰਜ ਮੱਝਾਂ ਦੱਸੋ ਵਿਕਾਊ ਬਾਈ ਕੋਲ ਤੇ ਪੰਜੇ ਹੀ ਤੁਹਾਨੂੰ ਦਿਖਾਤੀਆਂ। ਇਹ ਕੱਟਾ ਇਸ ਝੋਟੀ ਨਾਲ ਜਿਹੜੀ ਲਾਸਟ ਉੱਤੇ ਤੋਰੀ ਸੀਗੀ।
ਲੰਡੇ ਦਾ ਜੀ ਇਹ।
ਉਹ ਲੰਡੇ ਬੁੱਲ ਦਾ ਹੈ ਬਾਈ, ਕਿਸੇ ਵੀਰ ਨੇ ਸਟਰਾ ਸੰਭਾਲ ਕੇ ਰੱਖੇ ਹੋਣਗੇ ਲੰਡੇ ਦੇ, ਤੋ ਉਹ ਇਹਦੇ ਲਵਾਤਾ ਹੋਊਗਾ।
ਬੁਰੀ ਬੰਦ, ਤੇ ਚੁਆਈ ਚ ਵੀ ਭੂਕਾਂ ਵਰਗੀ ਪੋਲੀ ਅੱਜ ਜੀ ਦੀ।
ਠੀਕ ਹੈ। ਸੋ ਇਹ ਮੱਝਾਂ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।